ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਜੀ ਪਠਾਨਕੋਟ ਦੇ ਨਰੋਟ ਜੈਮਲ ਸਿੰਘ। ਸੋ ਨਰੋਟ ਜੈਮਲ ਸਿੰਘ ਲਾਲ ਦੁਆਰਾ ਜੀ ਬਾਬਾ ਲਾਲ ਜੀ ਦਾ ਮੰਦਿਰ ਆ, ਸੁੰਦਰ ਮੰਦਿਰ ਆ ਜੀ। ਸੋ ਮੰਦਿਰ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ, ਅੰਦਰ ਲੈ ਕੇ ਚੱਲਦੇ ਆ, ਭਗਵਾਨ ਦੇ ਦਰਸ਼ਨ ਕਰਾਵਾਂਗੇ ਔਰ ਜਿਹੜੀ ਇੱਥੋਂ ਦੀ ਕਮੇਟੀ ਹੈ ਜੀ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਸੋ ਇਹ ਲਾਲ ਦੁਆਰਾ ਜਿਹੜਾ ਜੀ ਬਹੁਤ ਹੀ ਸੁੰਦਰ ਇਹਨੂੰ ਰੂਪ ਦਿੱਤਾ ਗਿਆ ਵਾ, ਬਹੁਤ ਹੀ ਸੁੰਦਰ ਤਰੀਕੇ ਨਾਲ ਬਣਾਇਆ ਗਿਆ ਵਾ। ਸੋ ਮਹਾਰਾਜ ਰਾਮ ਸੁੰਦਰ ਦਾਸ ਜੀ ਜਿਹੜੇ ਜੀ ਉਹ ਵੀ ਤਕਰੀਬਨ ਇੱਥੇ ਆਉਂਦੇ ਨੇ, ਸੰਗਤਾਂ ਨੂੰ ਆਸ਼ੀਰਵਾਦ ਦਿੰਦੇ ਨੇ। ਸੋ ਬਹੁਤ ਹੀ ਪਿਆਰਾ ਰੂਪ ਜਿਹੜਾ ਦਿੱਤਾ ਗਿਆ ਵਾ। ਸੋ ਤਸਵੀਰਾਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰਦਾ, ਭਾਈ ਦਿਖਾਓ ਜਰਾ। ਇਹ ਲਾਲ ਦੁਆਰਾ ਜੀ ਜਿਹੜਾ ਵਾ ਨਰੋਟ ਜੈਮਲ ਸਿੰਘ ਜੀ ਦਾ ਨਿਰਮਾਣ ਕੀਤਾ ਗਿਆ ਵਾ ਔਰ ਹਰੇਕ ਦਿਨ ਤਿਉਹਾਰ ਜਿਹੜਾ ਇੱਥੇ ਜੀ ਬਹੁਤ ਹੀ ਸੁੰਦਰ ਤਰੀਕੇ ਨਾਲ ਮਨਾਇਆ ਜਾਂਦਾ ਵਾ। ਸੋ ਅੱਜ ਵੀ ਜਿਹੜਾ ਵਾ ਜੀ ਮਹਾਰਾਜ ਰਾਮ ਸੁੰਦਰ ਦਾਸ ਜੀ ਇੱਥੇ ਆਏ ਨੇ, ਉਹਨਾਂ ਨੇ ਸੰਗਤਾਂ ਨੂੰ ਜਿਹੜਾ ਆਸ਼ੀਰਵਾਦ ਦੇ ਰਹੇ ਨੇ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਔਰ ਜਿਹੜੇ ਇੱਥੇ ਭਗਤ ਆਏ ਨੇ, ਸ਼ਰਧਾਲੂ ਆਏ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ। ਸੋ ਜਿਹੜੇ ਸ਼ਰਧਾਲੂ ਇੱਥੇ ਆਏ ਜੀ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਬਹੁਤ ਦੂਰ ਦੂਰ ਤੋਂ ਸੰਗਤਾਂ ਜਿਹੜੀਆਂ ਦਰਬਾਰ 'ਚ ਪਹੁੰਚਦੀਆਂ ਨੇ, ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਭੈਣ ਜੀ, ਅੱਜ ਲਾਲ ਦੁਆਰੇ ਆਏ ਹੋ, ਮਨ ਖੁਸ਼ ਹੋ ਜਾਂਦਾ ਇੱਥੇ ਆ ਕੇ ਨਾ ਜੀ?
ਹਾਂਜੀ, ਮਨ ਨੂੰ ਸ਼ਾਂਤੀ ਮਿਲ ਗਈ ਹੈ, ਸ਼ਾਂਤੀ।
ਬਹੁਤ ਸੁੰਦਰ ਬਣਾਇਆ ਜੀ ਮੰਦਿਰ।
ਹਾਂਜੀ ਹਾਂਜੀ, ਉਹ ਤੇ ਹੈ।
ਅੱਜ ਮਹਾਰਾਜ ਵੀ ਆਏ ਇੱਥੇ, ਰਾਮ ਸੁੰਦਰ ਦਾਸ, ਆਸ਼ੀਰਵਾਦ ਲਿਆ ਜੀ?
ਹਾਂਜੀ, ਦਰਸ਼ਨ ਪਾਏ ਆ ਅਸੀਂ ਉਹਨਾਂ ਦੇ ਵੀ। ਹਾਂਜੀ ਹਾਂਜੀ, ਲਏ ਹੈ।
ਕੀ ਕਹੋਗੇ ਭੈਣ ਜੀ?
ਹਾਂਜੀ, ਬਾਬਾ ਲਾਲ ਦੁਆਰੇ ਦੇ ਮੰਦਰ ਆਏ ਦੇ ਅਸੀਂ ਅੱਜ।
ਜੀ ਜੀ।
ਹਾਂ, ਮਤਲਬ ਆਸ਼ੀਰਵਾਦ ਲਿਆ, ਪ੍ਰਸਾਦ ਲਿਆ, ਮਜ਼ਾ ਬਹੁਤ ਚੰਗਾ ਲੱਗਾ ਸਾਨੂੰ।
ਹੂੰ
ਮਜ਼ਾ ਆਇਆ, ਮਤਲਬ ਸਾਡੇ ਗੁਰੂ ਆਏ।
ਜੀ ਜੀ ਜੀ।
ਅੰਦਰ ਮਨ ਨੂੰ ਸ਼ਾਂਤੀ ਮਿਲ ਗਈ ਹੈ। ਜੋ ਭਟਕੇ ਦੀ ਹੁੰਦੀ ਹੈ ਨਾ ਸੋਲਸ, ਜਿਹੜੀਆਂ ਭਟਕੀ ਦੀਆਂ ਹੁੰਦੀਆਂ, ਉਹਨਾਂ ਨੂੰ ਸ਼ਾਂਤੀ ਮਿਲ ਜਾਂਦੀ ਹੈ।
ਬਿਲਕੁਲ ਬਿਲਕੁਲ।
ਠੀਕ ਹੈ ਸਰ।
ਅੱਛਾ, ਮੈਂ ਦੇਖ ਰਿਹਾ ਇੱਥੇ ਇੱਕ ਹੋਰ ਆ ਵੀ ਫੀਲਿੰਗ ਬੜੀ ਇੱਕ ਅਲੱਗ ਜੀ ਹੈ ਨਾ, ਅਲੱਗ ਜਿਹਾ ਵਾਤਾਵਰਨ ਹੈ ਸਾਰਾ ਜਿਹੜਾ।
ਐਨਵਾਇਰਮੈਂਟ is ਅੱਜ ਕੱਲ੍ਹ ਠੀਕ ਹੈ, ਮਤਲਬ ਕਿਸ ਤਰ੍ਹਾਂ ਸਿਟੀ 'ਚ ਹੁੰਦੇ ਆ ਨਾ, ਉਹਨਾਂ ਦਾ ਥੋੜ੍ਹਾ ਅਲੱਗ ਹੁੰਦਾ, ਪਰ ਇੱਥੇ ਦਾ ਅਲੱਗ ਅਲੱਗ ਹੈ, ਸ਼ਾਂਤੀ ਹੈ।
ਜੀ ਜੀ।
ਜਿੱਥੇ ਏਡੇ ਏਡੇ ਵੱਡੇ ਜੋਗੀਸ ਆਏ ਹੈ, ਉਹਨਾਂ ਦਾ ਤਾਂ ਹੈ ਹੀ ਨਾ, ਉਹਨਾਂ ਦਾ ਔਰਾ ਹੀ ਕਮਾਲ ਕਰ ਜਾਂਦਾ ਨਾ।
ਬਿਲਕੁਲ ਬਿਲਕੁਲ ਜੀ।
ਅਸੀਂ ਉਹਨਾਂ ਦੇ ਔਰਾ ਦੇ ਵਿੱਚ ਹੀ ਆ ਗਏ ਹੈ।
ਧੰਨਵਾਦ ਜੀ।
Thank you.
ਸੋ ਇਹ ਬਾਬਾ ਲਾਲ ਜੀ ਦੇ ਸੰਗਤਾਂ ਨੇ ਜੀ, ਭਗਤ ਨੇ, ਸ਼ਰਧਾਲੂ ਨੇ ਜਿਹੜੇ ਦੱਸ ਰਹੇ ਨੇ, ਕਹਿੰਦੇ ਵੀ ਵਾਤਾਵਰਨ ਹੀ ਅਲੱਗ ਆ ਔਰ ਭਗਵਾਨ ਦੀ ਕਿਰਪਾ ਜਿਹੜੀ ਆ ਇਸ ਦੁਆਰੇ ਤੇ ਆ, ਇਸ ਇਲਾਕੇ ਤੇ ਆ। ਸਭ ਤੋਂ ਵੱਡੀ ਗੱਲ ਆ, ਇਸ ਇਲਾਕੇ ਨੂੰ ਬੜੀ ਵੱਡੀ ਦੇਣ ਆ ਜੀ, ਬੜੀ ਵੱਡੀ ਦੇਣ ਆ, ਕਿਉਂਕਿ ਮਹਾਰਾਜ ਆਪ ਆ ਕੇ ਇੱਥੇ ਜਿਹੜੇ ਆ ਸੰਗਤਾਂ ਨੂੰ ਆਸ਼ੀਰਵਾਦ ਦੇ ਰਹੇ ਨੇ। ਸੋ ਦੇਖੋ ਤੁਸੀਂ, ਦੂਰ ਦੂਰ ਤੋਂ ਲੋਕ ਆਉਂਦੇ ਨੇ, ਧਿਆਨਪੁਰ ਧਾਮ ਜਾਂਦੇ ਨੇ, ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਸੋ ਮਹਾਰਾਜ ਅੱਜ ਇਹਨਾਂ ਦੇ ਘਰ ਪਹੁੰਚੇ ਨੇ, ਘਰ ਪਹੁੰਚ ਕੇ ਜਿਹੜਾ ਵਾ ਜੀ ਇਹਨਾਂ ਸੰਗਤਾਂ ਨੂੰ ਆਸ਼ੀਰਵਾਦ ਦਿੱਤਾ ਵਾ। ਸੋ ਬੜੀ ਵੱਡੀ ਗਿਣਤੀ 'ਚ ਜਿਹੜੇ ਸ਼ਰਧਾਲੂ ਆ ਦਰਬਾਰ 'ਚ ਪਹੁੰਚੇ ਦੇ ਨੇ ਔਰ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਆ। ਸੋ ਦਰਬਾਰ ਦੇ ਅੰਦਰ ਚੱਲਦੇ ਆ, ਤੁਹਾਨੂੰ ਮੰਦਿਰ ਦੇ ਜਿਹੜੇ ਬਾਬਾ ਲਾਲ ਜੀ ਦੀ ਮੂਰਤੀ ਹੈ ਜੀ ਉਹਦੇ ਦਰਸ਼ਨ ਕਰਾਉਂਦੇ ਆ, ਕਿਉਂਕਿ ਸਾਕਸ਼ਾਤ ਭਗਵਾਨ ਜਿਹੜੇ ਇੱਥੇ ਵਿਰਾਜਮਾਨ ਨੇ ਜੀ। ਸੋ ਬਾਬਾ ਲਾਲ ਜੀ ਦੇ ਸੇਵਕ ਜਿਹੜੇ ਇੱਥੇ ਆਏ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਮੰਦਿਰ ਬਹੁਤ ਪਿਆਰਾ ਵਾ ਔਰ ਮਹਾਰਾਜ ਅੱਜ ਆਸ਼ੀਰਵਾਦ ਦੇਣ ਇੱਥੇ ਪਹੁੰਚੇ ਨੇ ਜੀ।
ਹਾਂਜੀ ਸਰ।
ਕਿੱਥੋਂ ਆਏ ਤੁਸੀਂ?
ਅਸੀਂ ਇੱਥੋਂ ਦੇ ਰਹਿਣ ਵਾਲੇ ਜੀ।
ਰਹਿਣ ਵਾਲੇ ਤੁਸੀਂ ਕਰਮਾਂ ਵਾਲੇ ਹੋ, ਮਹਾਰਾਜ ਤੁਹਾਡੇ ਘਰ ਆ ਕੇ ਮਹਾਰਾਜ ਦਰਸ਼ਨ ਦੇ ਰਹੇ ਆ।
ਜੀ, ਨਰੋਟ ਜੰਕਸ਼ਨ। ਜੀ ਜੀ, ਇਸ ਮੰਦਰ ਦੇ ਵਿੱਚ ਪਹਿਲੀ ਵਾਰ ਆਏ ਨਾ।
ਹੂੰ ਹੂੰ ਅੱਛਾ।
ਹਾਂਜੀ, ਬਾਕੀ ਛੋਟੇ ਮਹਾਰਾਜ ਆਉਂਦੇ ਆ ਅਤੇ ਵੱਡੇ ਮਹਾਰਾਜ ਜਿਹੜੇ ਆ ਪਹਿਲੀ ਵਾਰੀ ਆਏ ਨੇ ਇੱਥੇ ਜੀ।
ਹੂੰ ਪਹਿਲੀ ਵਾਰੀ ਆਏ। ਸੋ ਭਾਜੀ ਕੀ ਕਹੋਗੇ ਜੀ, ਮਹਾਰਾਜ ਜਿਹੜੇ ਦਰਸ਼ਨ ਦੇਣ ਆਏ ਇੱਥੇ ਜੀ, ਸੰਗਤਾਂ ਨੂੰ ਉਹਨਾਂ ਦਰਸ਼ਨ ਦਿੱਤੇ ਆ?
ਮਹਾਰਾਜ ਦੇ ਖੁੱਲ੍ਹੇ ਦਰਸ਼ਨ ਹੋਏ ਆ ਜੀ।
ਹੂੰ
ਇੱਦਾਂ ਦੇ ਦਰਸ਼ਨ ਮੈਂ ਧਿਆਨਪੁਰ ਵੀ ਕਈ ਵਾਰੀ ਗਿਆ, ਪਰ ਜੋ ਨਰੋਟ ਜੈਮਲ ਸਿੰਘ ਮੈਨੇ ਦਰਸ਼ਨ ਕੀਤੇ ਆ, ਬਹੁਤ ਵਧੀਆ ਦਰਸ਼ਨ ਹੋਇਆ ਮਹਾਰਾਜ ਜੀ ਦੇ। ਕਾਫੀ ਦੇਰ ਸਤਸੰਗ ਵੀ ਹੋਇਆ, ਵਧੀਆ ਪ੍ਰੋਗਰਾਮ ਸੀ ਇੱਥੇ।
ਅੱਛਾ, ਮੰਦਿਰ ਦਾ ਮੈਂ ਦੇਖ ਰਿਹਾ ਵਾਤਾਵਰਨ ਬੜਾ ਵਧੀਆ ਭਾਜੀ, ਔਰ ਮਨ ਨੂੰ ਸ਼ਾਂਤੀ ਬੜੀ ਇੱਥੇ ਮਿਲਦੀ ਹੈ ਜੀ।
ਬਿਲਕੁਲ ਜੀ, ਬਿਲਕੁਲ ਅਲੱਗ ਥਲੱਗ ਪਿੰਡ ਨਰੋਟ ਜੈਮਲ ਸਿੰਘ ਤੋਂ ਤਕਰੀਬਨ ਪੰਜ ਸੌ ਮੀਟਰ ਦੂਰ 'ਤੇ ਹੈ ਇਹ ਮੰਦਰ। ਬਹੁਤ ਵਧੀਆ ਮੰਦਰ ਹੈ ਔਰ ਸ਼ਾਂਤੀ ਤੇ ਮਿਲੇਗੀ, ਸ਼ਾਂਤ ਇਲਾਕਾ ਹੈ, ਕੋਈ ਆਵਾਜਾਈ ਵੀ ਇਤਨੀ ਨਹੀਂ ਹੈ ਇਸ ਇਲਾਕੇ 'ਚ, ਤੋ ਬਹੁਤ ਵਧੀਆ ਮੰਦਰ ਲੱਗਿਆ, ਬਹੁਤ ਮਨ ਨੂੰ ਖੁਸ਼ੀ ਹੋਈ। ਮਾ Thank you.
ਸ਼ੁਕਰੀਆ ਜੀ। ਸੋ ਇਹ ਸ਼ਰਧਾਲੂ ਨੇ ਜੀ, ਬਾਬਾ ਲਾਲ ਜੀ ਦੇ ਸ਼ਰਧਾਲੂ ਆ ਜਿਹੜੇ ਦੱਸ ਰਹੇ ਨੇ ਵੀ ਮਨ ਨੂੰ ਸ਼ਾਂਤੀ ਬਹੁਤ ਮਿਲੀ ਹੈ, ਔਰ ਸੱਚਾਈ ਹੈ ਕਿਤੇ ਨਾ ਕਿਤੇ ਜੀ। ਇਹ ਲਾਲ ਦੁਆਰਾ ਜਿਹੜਾ ਵਾ ਜੀ, ਇੱਥੇ ਸਾਕਸ਼ਾਤ ਭਗਵਾਨ ਦਾ ਵਾਸ ਆ ਔਰ ਮਹਾਰਾਜ ਦੀ ਅਪਾਰ ਕਿਰਪਾ ਵਾ ਜੀ। ਸੋ ਮਹਾਰਾਜ ਰਾਮਚੰਦਰ ਦਾਸ ਜੀ ਇੱਥੇ ਆਏ ਦੇ ਨੇ ਜੀ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਔਰ ਤੁਹਾਨੂੰ ਜਿਹੜੇ ਦਰਸ਼ਨ ਕਰਾਉਂਦੇ ਆ ਜੀ ਮਹਾਰਾਜ ਦੇ ਮੇਨ ਮੰਦਿਰ ਜਿਹੜਾ ਵਾ ਜੀ, ਮੰਦਿਰ ਦੇ ਦਰਸ਼ਨ ਕਰਾਉਂਦੇ ਆ। ਔਰ ਦੇਖੋ ਘਰ ਬੈਠਿਆਂ ਨੂੰ ਤੁਹਾਨੂੰ, ਕਿਉਂਕਿ ਜਿਹੜੇ ਸੇਵਕ ਨਹੀਂ ਪਹੁੰਚ ਸਕਦੇ ਉਹਨਾਂ ਨੂੰ ਅਸੀਂ ਘਰ ਬੈਠਿਆਂ ਨੂੰ ਜਿਹੜੇ ਦਰਸ਼ਨ ਕਰਾ ਰਹੇ ਹਾਂ। ਸਾਡਾ ਇਹ ਲਕਸ਼ ਹੁੰਦਾ ਵਾ ਕਿ ਸਾਡੇ ਇਲਾਕੇ 'ਚ ਜਿੰਨੇ ਵੀ ਇਤਿਹਾਸਿਕ ਸਥਾਨ ਨੇ ਉਹਨਾਂ ਦੇ ਤੁਹਾਨੂੰ ਦਰਸ਼ਨ ਕਰਾਈਏ। ਸੋ ਤੁਹਾਨੂੰ ਮੇਨ ਮੰਦਿਰ ਦੇ ਦਰਸ਼ਨ ਕਰਾਉਂਦੇ ਹਾਂ। ਉਸ ਤੋਂ ਬਾਅਦ ਜਿਹੜਾ ਵਾ ਜੀ ਜਿਹੜੀ ਸੰਗਤਾਂ ਆਈਆਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਜਿਹੜੇ ਪ੍ਰਬੰਧਕ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੀ। ਸੋ ਮੇਨ ਮੰਦਿਰ ਚੱਲਦੇ ਹਾਂ ਜੀ। ਜੈ ਸ਼੍ਰੀ ਬਾਬਾ ਲਾਲ ਜੀ। ਸੋ ਇਹ ਮੇਨ ਦੁਆਰਾ ਵਾ ਜੀ ਬਾਬਾ ਲਾਲ ਜੀ ਦਾ, ਜਿਹਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ। ਸੋ ਮੈਂ ਕਹਾਂਗਾ ਤਸਵੀਰਾਂ ਤੁਸੀਂ ਸਾਂਝੀਆਂ ਕਰੋ ਭਾਜੀ। ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦਾ ਇਹ ਸਥਾਨ ਵਾ ਜੀ, ਉਹ ਤੁਸੀਂ ਬਾਬਾ ਲਾਲ ਜੀ ਦੀ ਮੂਰਤੀ ਦੇ ਦਰਸ਼ਨ ਕਰ ਰਹੇ ਹੋ। ਸਾਕਸ਼ਾਤ ਮਹਾਰਾਜ ਇੱਥੇ ਵਿਰਾਜਮਾਨ ਨੇ ਜੀ, ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਇੱਥੇ ਵਿਰਾਜਮਾਨ ਨੇ ਜੀ। ਸੋ ਘਰ ਬੈਠੇ ਤੁਸੀਂ ਦਰਸ਼ਨ ਕਰੋ ਜੀ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦੇ। ਸੋ ਇਹ ਪਵਿੱਤਰ ਮੂਰਤੀ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਸੋ ਮਹਾਰਾਜ ਰਾਮ ਸੁੰਦਰ ਦਾਸ ਜੀ ਵੀ ਆਏ ਨੇ ਜੀ, ਉਹ ਵੀ ਸੰਗਤਾਂ ਨੂੰ ਜਿਹੜਾ ਆਸ਼ੀਰਵਾਦ ਦੇ ਰਹੇ ਨੇ। ਸੋ ਤੁਹਾਨੂੰ ਪਹਿਲੇ ਜੀ ਅਸੀਂ ਮੇਨ ਮੰਦਿਰ ਦੇ ਦਰਸ਼ਨ ਕਰਾ ਰਹੇ ਹਾਂ। ਸੋ ਇਹ ਮਹਾਰਾਜ ਦਾ ਆਸਣ ਵਾ ਜੀ, ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦਾ ਜਿਹੜਾ ਵਾ ਜੀ ਆਸਣ ਆ, ਉਹਨਾਂ ਦਾ ਜਿਹੜਾ ਬੈੱਡ ਵਾ ਜੀ। ਸੋ ਉਹਦੇ ਨਾਲ ਹੀ ਜਿਹੜੀ ਆ ਮਹਾਰਾਜ ਸ਼੍ਰੀ ਰਾਮ ਸੁੰਦਰ ਦਾਸ ਜੀ ਦੀ ਸੁੰਦਰ ਤਸਵੀਰ ਜਿਹੜੀ ਆ ਲੱਗੀ ਦੀ ਹੈ ਜੀ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਸਾਡੀ ਇਹ ਕੋਸ਼ਿਸ਼ ਹੈ ਵੀ ਅਸੀਂ ਆਪਣੇ ਇਲਾਕੇ ਦੇ ਜਿੰਨੇ ਵੀ ਧਾਰਮਿਕ ਸਥਾਨ ਆ ਜੀ, ਉਹਨਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਸੋ ਅੱਜ ਤੁਹਾਨੂੰ ਅਸੀਂ ਸਪੈਸ਼ਲ ਲੈ ਕੇ ਆਏ ਹਾਂ ਜੀ ਨਰੋਟ ਜੈਮਲ ਸਿੰਘ। ਸੋ ਨਰੋਟ ਜੈਮਲ ਸਿੰਘ ਜਿਹੜਾ ਜੀ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦੇ ਦੁਆਰੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਸੋ ਅਪਾਰ ਕਿਰਪਾ ਜਿਹੜੀ ਹੈ ਜੀ ਸੰਗਤਾਂ ਤੇ ਬਾਬਾ ਲਾਲ ਜੀ ਦੀ ਹਮੇਸ਼ਾ ਬਣੀ ਰਹਿੰਦੀ ਹੈ ਜੀ। ਸੋ ਭਾਜੀ ਇੱਧਰ ਵੀ ਦਰਸ਼ਨ ਕਰਾਇਓ, ਭਗਵਾਨ ਕ੍ਰਿਸ਼ਨ ਜੀ ਦੀ ਸੁੰਦਰ ਮੂਰਤੀ ਹੈ ਝੂਲੇ ਦੇ ਵਿੱਚ, ਸੋ ਉਹਦੇ ਵੀ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਜਿਹੜੀ ਸਾਂਝੀ ਕਰ ਰਹੇ ਹਾਂ ਜੀ।
ਹਾਂਜੀ
ਸੋ ਭਾਜੀ ਕੀ ਕਹੋਗੇ, ਅੱਜ ਮਹਾਰਾਜ ਇੱਥੇ ਪਹੁੰਚੇ ਨੇ?
ਮਹਾਰਾਜ ਕਿੰਨੇ ਅਸੀਂ ਬਹੁਤ ਖੁਸ਼ ਹਾਂ, ਸਾਡੇ ਮਹਾਰਾਜ ਗੁਰੂ ਮਹਾਰਾਜ ਦੇ ਪਹੁੰਚੇ ਦਰਬਾਰ 'ਚ ਅਤੇ ਸਾਡੇ ਤੇ ਮਹਾਰਾਜ ਕਿਰਪਾ ਨਾਲ ਜੋ ਮਨੋਕਾਮਨਾ ਪੂਰਨ ਹੁੰਦੀਆਂ, ਹਰ ਸਾਲ ਮਹਾਰਾਜ ਬਹੁਤ ਕਿਰਪਾ ਹੁੰਦੀ ਹੈ ਅਤੇ ਅਸੀਂ ਬਹੁਤ ਖੁਸ਼ ਹਾਂ ਸਾਡੇ ਗੁਰੂ ਮਹਾਰਾਜ ਇੱਥੇ ਆਏ ਆ ਅਤੇ ਸੰਤ ਸੰਗਤ ਨਿਹਾਲ ਹੋਈ ਹੈ।
ਜੀ। ਮੈਂ ਦੇਖ ਰਿਹਾ ਭਾਜੀ, ਸੰਗਤਾਂ 'ਚ ਉਤਸ਼ਾਹ ਬੜਾ ਵਾ ਔਰ ਸੰਗਤਾਂ ਜਿਹੜੀ ਤਾਰੀਫਾਂ ਬੜੀਆਂ ਕਰ ਰਹੀਆਂ ਵਾ, ਕਹਿ ਰਹੀਆਂ ਵੀ ਇਸ ਮੰਦਿਰ ਦੀ ਮਤਲਬ ਵੀ ਅਲੱਗ ਹੀ ਵਾਤਾਵਰਨ ਆ ਸਾਰਾ ਇੱਥੋਂ ਦਾ।
ਅਤੇ ਉਹ ਦੇਖੋ ਜੀ, ਇਹਦੀ ਇੱਕ ਆਪਣੀ ਸ਼ਰਧਾ ਹੁੰਦੀ ਹੈ ਆਪਣੇ ਗੁਰੂ ਮਹਾਰਾਜ ਸ਼ਰਧਾ ਨਾਲ। ਕੋਈ ਵੀ ਮਹਾਰਾਜ, ਗੁਰੂ ਮਹਾਰਾਜ ਕੋਈ ਵੀ ਹੋਵੇ, ਆਪਣੇ ਪ੍ਰੇਮ ਭਾਵ ਨਾਲ ਸ਼ਰਧਾ ਨਾਲ ਬੰਦਾ ਕਰੇ, ਉਹ ਗੁਰੂ ਮਹਾਰਾਜ ਉਹਦੀ ਮਹਿਮਾ ਦੂਰ ਕਰਦੇ ਆ, ਦੁੱਖ ਦੂਰ ਕਰਦੇ ਆ।
ਬਿਲਕੁਲ ਬਿਲਕੁਲ।
ਜੋ ਮੰਗੋ ਮਨੋਕਾਮਨਾ ਉਹਦੀ ਪੂਰਨ ਹੁੰਦੀ ਹੈ।
ਹੂੰ ਸ਼ੁਕਰੀਆ ਜੀ।
ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ।
ਜੈ ਜੈ ਸ਼੍ਰੀ ਬਾਬਾ ਲਾਲ ਦਿਆਲ ਜੀ। ਸੋ ਇਹ ਦੇਖੋ, ਜਿਹੜੇ ਸੇਵਕ ਨੇ ਜੀ, ਬਾਬਾ ਲਾਲ ਜੀ ਦੇ ਸੇਵਕ ਆ, ਉਹਨਾਂ ਨਾਲ ਗੱਲਬਾਤ ਕਰ ਰਹੇ ਸੀ। ਸੋ ਤੁਹਾਨੂੰ ਮੰਦਿਰ ਦੇ ਦਰਸ਼ਨ ਕਰਾਏ ਆ ਜੀ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਆ, ਕਿਉਂਕਿ ਮਹਾਰਾਜ ਦਾ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਮਹਾਰਾਜ ਜਿਹੜੇ ਆ ਜੀ ਆਪਣੇ ਸ਼ਰਧਾਲੂਆਂ ਤੇ ਜਿਹੜੀ ਆ ਕਿ ਆਪਣੀ ਕਿਰਪਾ ਸਦਾ ਬਣਾਈ ਰੱਖਦੇ ਨੇ ਜੀ। ਸੋ ਜਿਹੜਾ ਮੇਨ ਮੰਦਿਰ ਹੈ ਜੀ, ਮੰਦਿਰ ਦੀ ਪਰਿਕਰਮਾ ਕਰਦੇ ਆ ਔਰ ਨਾਲ ਨਾਲ ਤੁਹਾਨੂੰ ਦਰਸ਼ਨ ਵੀ ਕਰਾਉਂਦੇ ਜਾਂਦੇ ਆ ਜੀ। ਸੋ ਮੰਦਿਰ ਦੀ ਪਰਿਕਰਮਾ ਕਰਦੇ ਕਰਦੇ ਜਿਹੜਾ ਜੀ ਮਹਾਂਵੀਰ ਬਜਰੰਗਬਲੀ ਜੀ ਦੀ ਸੁੰਦਰ ਮੂਰਤੀ ਆ, ਸੋ ਦਰਸ਼ਨ ਕਰਾਓ ਭਾਜੀ। ਸੋ ਸੁੰਦਰ ਮੂਰਤੀ ਜਿਹੜੀ ਹੈ ਜੀ ਸਥਾਪਿਤ ਇੱਥੇ ਜੀ। ਸੋ ਉਹਦੇ ਨਾਲ ਜਿਹੜਾ ਜੀ ਅੱਗੇ ਜੇ ਚੱਲੀਏ ਅਸੀਂ ਅੱਗੇ, ਵੈਸ਼ਨੋ ਮਾਤਾ ਜੀ ਦੀ ਮੂਰਤੀ ਜਿਹੜੀ ਹੈ ਜੀ, ਉਹ ਵੀ ਸੁੰਦਰ ਮੂਰਤੀ ਤੇ ਸਥਾਪਿਤ ਹੈ ਜੀ। ਸੋ ਤਕਰੀਬਨ ਜਿਹੜਾ ਹਰੇਕ ਦੇਵੀ ਦੇਵਤਾ ਦੀ ਜਿਹੜੀ ਮੂਰਤੀ ਇੱਥੇ ਸਥਾਪਿਤ ਕੀਤੀ ਦੀ ਆ। ਸੋ ਸ਼੍ਰੀ ਰਾਮਚੰਦਰ ਰਾਮ ਦਰਬਾਰ ਆ ਜੀ, ਰਾਮ ਦਰਬਾਰ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਆ ਜੀ। ਦੇਖੋ ਤੁਸੀਂ, ਇਹ ਭਗਵਾਨ ਰਾਮ ਦੀ ਹੀ ਲੀਲਾ ਵਾ ਸਾਰੀ। ਅਯੁੱਧਿਆ 'ਚ ਵੀ ਲੀਲਾ ਹੋ ਰਹੀ ਆ ਔਰ ਅੱਜ ਜਿਹੜੀ ਆ ਨਰੋਟ ਜੈਮਲ ਸਿੰਘ ਵਿੱਚ ਵੀ ਲੀਲਾ ਭਗਵਾਨ ਦੀ ਹੋ ਰਹੀ ਆ ਜੀ। ਸੋ ਸਾਕਸ਼ਾਤ ਭਗਵਾਨ ਜਿਹੜੇ ਆ ਜੀ ਇੱਥੇ ਵਿਰਾਜਮਾਨ ਨੇ, ਸਾਕਸ਼ਾਤ ਵਿਰਾਜਮਾਨ ਨੇ ਔਰ ਆਪਣੇ ਸ਼ਰਧਾਲੂਆਂ ਤੇ ਆਪਣੀ ਕਿਰਪਾ ਜਿਹੜੀ ਸਦਾ ਬਣਾਈ ਰੱਖਦੇ ਨੇ ਜੀ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਸੋ ਇਹ ਦੇਖੋ ਤੁਸੀਂ, ਰਾਧੇ ਕ੍ਰਿਸ਼ਨ ਦਾ ਦਰਬਾਰ ਆ ਜੀ, ਸੁੰਦਰ ਦਰਬਾਰ ਆ ਜੀ ਸ਼੍ਰੀ ਰਾਧੇ ਕ੍ਰਿਸ਼ਨ ਦਾ। ਸੋ ਦੇਖੋ, ਸਾਡਾ ਮੇਨ ਲਕਸ਼ ਇਹ ਹੁੰਦਾ ਵਾ ਕਿ ਅਸੀਂ ਤੁਹਾਨੂੰ ਆਪਣੇ ਇਲਾਕੇ ਦੇ ਜਿੰਨੇ ਵੀ ਧਾਰਮਿਕ ਸਥਾਨ ਆ ਜੀ, ਉਹਨਾਂ ਦੇ ਦਰਸ਼ਨ ਕਰੀਏ, ਉਹਨਾਂ ਦੇ ਰੂਬਰੂ ਕਰੀਏ ਔਰ ਜਿੰਨੇ ਵੀ ਪਵਿੱਤਰ ਸਥਾਨ ਆ, ਕਿਉਂਕਿ ਕੁਛ ਲੋਕ ਜਿਹੜੇ ਆ ਜੀ ਘਰਾਂ ਚੋਂ ਨਹੀਂ ਆ ਸਕਦੇ ਜਾਂ ਕੁਛ ਲਾ ਲਓ ਜਿਹੜੇ ਬਜ਼ੁਰਗ ਹੁੰਦੇ ਆ, ਉਹ ਵੀ ਘਰ ਤੋਂ ਨਹੀਂ ਜਾ ਸਕਦੇ ਕਿਤੇ ਬਾਹਰ। ਸੋ ਉਹਨਾਂ ਵਾਸਤੇ ਖਾਸ ਕਰਕੇ ਅਸੀਂ ਇਹ ਉਪਰਾਲਾ ਕੀਤਾ ਵਾ ਕਿ ਉਹਨਾਂ ਨੂੰ ਘਰ ਬੈਠੇ ਨੂੰ ਦਰਸ਼ਨ ਕਰਾਈਏ। ਸੋ ਆਲੇ ਦੁਆਲੇ ਵਿੱਚ ਬਾਬਾ ਲਾਲ ਜੀ ਦੇ ਜਿਹੜੇ ਸ਼ਰਧਾਲੂ ਨੇ ਜੀ, ਉਹਨਾਂ 'ਚ ਉਤਸ਼ਾਹ ਬੜਾ ਦੇਖਣ ਨੂੰ ਮਿਲ ਰਿਹਾ ਵਾ। ਸੋ ਮਹਿਲਾਵਾਂ ਸਾਡੇ ਨਾਲ ਨੇ ਜੀ, ਗੱਲਬਾਤ ਕਰਦੇ ਹਾਂ। ਅੱਜ ਬੜਾ ਵੱਡਾ ਉਤਸਵ ਮਨਾਇਆ ਗਿਆ ਭੈਣ ਜੀ, ਕੀ ਕਹੋਗੇ ਜੀ?
हाँ जी जी आज ध्यानपुर से हमारी सरकार, हमारे बाबा लाल जी, हमारे राम सुंदर दास महाराज जी हमारे बीच में विराजमान हुए। आज नरोट जैमल सिंह में दसवां वार्षिक उत्सव मनाया गया है। हमारी मूर्ति स्थापना का दिवस था ये और आज हमारी सरकार जो ध्यानपुर धाम से चल के आए हैं, आज सब भक्तों के लिए बहुत खुशी का अवसर था और आज सब गुरु महाराज ने सब भक्तों की झोलियाँ भरी हैं और इसी तरह महाराज हम सब पर आशीर्वाद बनाए रखे। जय जयकारा सतगुरु बाबा लाल जी।
ਮੈਂ ਦੇਖ ਰਿਹਾ ਸੀ ਮੈਡਮ ਵੀ ਮਹਾਰਾਜ ਨੇ ਖੁੱਲ੍ਹੇ ਦਰਸ਼ਨ ਦਿੱਤੇ ਆ ਨਾ ਜੀ,
ਜੈ ਸ਼੍ਰੀ
हाँ जी, बिल्कुल
ਔਰ ਖੁੱਲ੍ਹ ਕੇ ਸੰਗਤਾਂ ਨੇ ਵੀ ਦਰਸ਼ਨ ਕੀਤੇ ਆ ਜੀ।
ਖੁੱਲੇ ਦਰਸ਼ਨ ਕੀਤੇ ਹੈ ਜੀ, ਖੁੱਲੇ ਦਰਸ਼ਨ, ਸਾਰੀ ਸੰਗਤ ਨੂੰ ਖੁੱਲੇ ਰੱਜ ਰੱਜ ਦਰਸ਼ਨ ਹੋਏ, ਬਹੁਤ ਮਜ਼ਾ ਆਇਆ।
जी, ਅੱਜ ਰੱਜ ਰੱਜ ਦਰਸ਼ਨ ਕੀਤੇ ਹੈ और झोलियाँ भरी हैं, बहुत मज़ा आया हमें। और इसी तरह महाराज हम सब पर अपने भक्तों पर कृपा बनाए रखें और इसी तरह सबकी झोलियाँ भरते रहे और हम कहते हैं कि महाराज की सेहत भी ठीक रहे और हम पर सब सदा उनका आशीर्वाद बना रहे।
ਜੀ ਜੀ
इसी के
ਤੁਸੀਂ ਇੱਥੋਂ ਨਰੋਟ ਦੇ ਰਹਿਣ ਵਾਲੇ ਤੁਸੀਂ?
ਅਸੀਂ ਪਠਾਨਕੋਟ ਤੋਂ ਆਏ,
जी नहीं, हम पठानकोट से आए हैं,
ਪਠਾਨਕੋਟ ਸੇ ਆਏ।
ਪਠਾਨਕੋਟ ਸੇ ਆਏ, ਅਬਰੋਲ ਨਗਰ,
पठानकोट लाल द्वारा अबरोल नगर से।
ਅੱਛਾ ਅੱਛਾ ਜੀ, ਉਹ ਤੋਂ ਸਪੈਸ਼ਲ ਆਏ ਤੁਸੀਂ?
ਅਬਰੋਲ ਨਗਰ ਲਾਲ ਦੁਆਰੇ ਸੇ। ਹਾਂਜੀ ਹਾਂਜੀ।
हाँ जी जी हमारे महाराज आए तो उनके सरकार के पीछे, क्योंकि हम तो उनके नौकर हैं, यहाँ जहाँ जाते हैं हम उनके पीछे ही रहते हैं।
ਬਿਲਕੁਲ ਬਿਲਕੁਲ।
ਬਿਲਕੁਲ ਬਿਲਕੁਲ, ਧੰਨਵਾਦ ਜੀ।
हर हर साल हमको बुलाते हैं
जी।
हर साल।
और हम हर साल बस लेकर आते हैं और संगता बस में आती हैं सर।
पठानकोट से।
जहाँ भी जाते हैं महाराज, गोवा में जाएं, जहाँ भी जाएं, लाल द्वार उन्नीस जनवरी में पठानकोट महाराज आते हैं, लाल द्वारा हमें भी दर्शन देने आते हैं।
पठानकोट।
तो जहाँ जहाँ हमारी सरकार जाती है, हम उनके पीछे पीछे, हम उनके
पठानकोट में कौन सा समागम होता है, कौन सी डेट को?
पठानकोट भी उन्नीस जनवरी को मूर्ति स्थापना दिवस ही होता है वहाँ पे भी, और वहाँ पे भी राम सुंदर दास महाराज जी अपने बच्चों को आशीर्वाद देने हर साल आते हैं।
बिल्कुल जी,
इसी तरह उनका आशीर्वाद बना रहे। जय सतगुरु बाबा लाल जी।
जय जय श्री।
ਇਹ ਦੇਖੋ ਤੁਸੀਂ ਬਾਬਾ ਲਾਲ ਜੀ ਦੇ ਸ਼ਰਧਾਲੂਆਂ ਤੇ ਉਤਸ਼ਾਹ ਜਿਹੜਾ ਵਾ ਜੀ, ਤਕਰੀਬਨ ਜਿਹੜਾ ਵਾ ਮਹਾਰਾਜ ਜੀ ਵੀ ਜਿਹੜੇ ਜੀ ਆਪਣੀ ਕਿਰਪਾ, ਅਪਾਰ ਜਿਹੜੀ ਕਿਰਪਾ ਵਾ ਆਪਣੇ ਬੱਚਿਆਂ ਤੇ ਜਿਹੜੀ ਬਣਾ ਕੇ ਰੱਖਦੇ ਨੇ। ਸੋ ਸ਼ਰਧਾਲੂਆਂ 'ਚ ਵੀ ਉਤਸ਼ਾਹ ਬਹੁਤ ਆ ਜੀ। ਉਹ ਦੱਸ ਰਹੇ ਨੇ ਵੀ ਪੰਜਾਬ 'ਚ ਕਿਤੇ ਵੀ ਸਮਾਗਮ ਹੋਏ ਔਰ ਉੱਥੇ ਜਿਹੜੇ ਜੀ ਪਹਿਲ ਦੇ ਆਧਾਰ ਤੇ ਪਹੁੰਚਦੇ ਨੇ ਮਹਾਰਾਜ ਦਾ ਆਸ਼ੀਰਵਾਦ ਲੈਣ। ਸੋ ਇਹ ਆਸਥਾ ਵਾ ਜੀ ਔਰ ਇਹ ਮਹਾਰਾਜ ਨਾਲ ਪਿਆਰ ਵਾ ਸੰਗਤ ਦਾ ਜੀ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਜੀ, ਹੋਰ ਵੀ ਤਸਵੀਰਾਂ ਸਾਂਝੀਆਂ ਕਰਾਂਗੇ, ਜਿਹੜੀ ਇੱਥੋਂ ਦੀ ਮੈਨੇਜਮੈਂਟ ਆ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਜੀ। ਸੋ ਪ੍ਰਬੰਧਕ ਕਮੇਟੀ ਸਾਡੇ ਨਾਲ ਮੌਜੂਦ ਆ ਜੀ, ਪ੍ਰਧਾਨ ਜੀ ਵੀ ਸਾਡੇ ਨਾਲ ਮੌਜੂਦ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਮੈਂ ਦੇਖ ਰਿਹਾ ਵੀ ਸ਼ਰਧਾਲੂ ਬੜੀ ਬੜੀ ਦੂਰ ਤੋਂ ਲੋਕ ਆਏ ਨੇ, ਸੰਗਤਾਂ ਬੜੀ ਬੜੀ ਦੂਰ ਤੋਂ ਆਈਆਂ ਵਾ ਔਰ ਤਾਰੀਫਾਂ ਕਰ ਰਹੀਆਂ ਵਾ ਕਿ ਬਹੁਤ ਵਧੀਆ ਅਰੇਂਜਮੈਂਟ ਕੀਤਾ ਗਿਆ ਵਾ ਔਰ ਕਹਿੰਦੇ ਵੀ ਇੱਥੇ ਆ ਕੇ ਮਨ ਨੂੰ ਸ਼ਾਂਤੀ ਬੜੀ ਮਿਲਦੀ ਹੈ ਜੀ।
ਦੇਖੋ ਜੀ, ਅਸੀਂ ਤੇ ਆਪਣੇ ਵੱਲੋਂ ਜਿੱਤੀ ਜਿੰਨੀ ਵੱਧ ਤੋਂ ਵੱਧ ਹੋ ਸਕਦਾ ਸੀ ਕਿ ਜਿਹੜੀ ਆਈ ਹੋਈ ਸੰਗਤ ਹੈ ਉਹਨੂੰ ਕਿਸੇ ਨੂੰ ਦਿੱਕਤ ਨਾ ਹੋਵੇ, ਪਰ ਜੇ ਫਿਰ ਵੀ ਕਿਸੇ ਨੂੰ ਕੋਈ ਦਿੱਕਤ ਆਈ ਹੈ ਤਾਂ ਅਸੀਂ ਇਸ ਗੱਲ ਦੀ ਮਾਫੀ ਚਾਹਾਂਗੇ ਔਰ ਕੋਸ਼ਿਸ਼ ਇਹੀ ਹੁੰਦੀ ਸਾਡੀ ਕਿ ਸੰਗਤ ਨੂੰ ਵੀ ਕੋਈ ਤਕਲੀਫ ਨਾ ਹੋਵੇ ਅਤੇ ਮਹਾਰਾਜ ਵੀ ਖੁਸ਼ ਖੁਸ਼ ਸਾਰਿਆਂ ਨੂੰ ਆਸ਼ੀਰਵਾਦ ਦੇ ਕੇ ਜਾਣ, ਤਾਂ ਜੋ ਅੱਗੇ ਵੀ ਆਉਣ ਵਾਲੀ ਜਿਹੜੀ ਹੈ ਸਮਾਂ ਹੈ ਉਹਦੇ ਵਿੱਚ ਵੀ ਲੋਕ ਖੁਸ਼ ਹੋ ਕੇ ਇੱਥੇ ਆਉਣ ਔਰ ਆਸ਼ੀਰਵਾਦ ਲੈ ਕੇ ਆਪਣਾ ਜੀਵਨ ਸਫਲ ਬਣਾਉਣ।
ਅੱਛਾ, ਅੱਜ ਮੂਰਤੀ ਸਥਾਪਨਾ ਦਿਵਸ ਮਨਾਇਆ ਗਿਆ ਜੀ।
ਹਾਂਜੀ, ਅੱਜ ਸਾਡਾ ਵੈਸੇ ਤਾਂ ਸਾਡਾ ਤੇਈ ਅਪ੍ਰੈਲ ਨੂੰ ਮੂਰਤੀ ਸਥਾਪਨਾ ਦਿਵਸ ਹੁੰਦਾ ਹੈ, ਪਰ ਮਹਾਰਾਜ ਦੀ ਆਗਿਆ ਅਨੁਸਾਰ ਕਿਉਂਕਿ ਉਹਨਾਂ ਨੂੰ ਸਮਾਂ ਨਹੀਂ ਸੀ ਮਿਲ ਰਿਹਾ ਅਤੇ ਇਸ ਕਰਕੇ ਉਹਨਾਂ ਨੇ ਅਠਾਈ ਤਰੀਕ ਸਾਨੂੰ ਦਿੱਤੀ ਸੀ। ਉਹ ਆਪਣੀ ਉਸ ਅਠਾਈ ਤਰੀਕ ਦੇ ਮੁਤਾਬਕ ਅੱਜ ਐਤਵਾਰ ਨੂੰ ਇਹ ਜਿਹੜਾ ਪ੍ਰੋਗਰਾਮ ਹੈ ਮੂਰਤੀ ਸਥਾਪਨਾ ਦਿਵਸ, ਦਸਵਾਂ ਮੂਰਤੀ ਸਥਾਪਨਾ ਦਿਵਸ ਜਿਹੜਾ ਉਹ ਅੱਜ ਅਸੀਂ ਆਪਣੇ ਮੰਦਰ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਔਰ ਇਸ ਗੱਲ ਦੀ ਸਾਰਿਆਂ ਲੋਕਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਪਰਮਾਤਮਾ ਬਾਬਾ ਲਾਲ ਜੀ ਕਿਰਪਾ ਕਰਨ ਕਿ ਇਹ ਸੰਗਤ ਜਿਹੜੀ ਆ ਹੋਰ ਵੱਧਦੀ ਫੁੱਲਦੀ ਇਸ ਤਰ੍ਹਾਂ ਹੀ ਮੰਦਰ ਦੇ ਵਿੱਚ ਆ ਕੇ ਆਪਣਾ ਜੀਵਨ ਜਿਹੜਾ ਉਸ ਨੂੰ ਸਫਲ ਕਰਦੀ ਰਹੇ।
ਅੱਛਾ, ਜੇਕਰ ਕਿਸੇ ਨੇ ਬਾਹਰੋਂ ਕਿਸੇ ਨੇ ਆ ਕੇ ਮੱਥਾ ਟੇਕਣਾ ਹੋਏ, ਮੰਦਿਰ ਜਾਣਾ ਹੋਏ ਤਾਂ ਥੋੜ੍ਹਾ ਐਡਰੈਸ ਵੀ ਸਮਝਾ ਦਿਓ ਥੋੜ੍ਹਾ ਜਿਹਾ ਮੰਦਿਰ ਦਾ।
ਦੇਖੋ ਜੀ, ਇਹ ਨਰੋਟ ਜੈਮਲ ਸਿੰਘ ਮੰਦਰ ਬਾਬਾ ਲਾਲ ਜੀ ਦਾ ਇੱਕੋ ਇੱਕ ਮੰਦਰ ਹੈ ਔਰ ਹਰ ਪਾਸਿਓਂ ਇਹ ਹਰ ਜਗ੍ਹਾ ਹਰ ਇਨਸਾਨ ਨੂੰ ਪਤਾ ਹੈ ਕਿ ਇਹ ਆਪਣਾ ਦੀਨਾਨਗਰ ਨਰੋਟ ਜੈਮਲ ਸਿੰਘ ਦੀ ਰੋਡ ਹੈ, ਉਹਦੇ ਟੈਲੀਫੋਨ ਐਕਸਚੇਂਜ ਤੋਂ ਸਿੱਧਾ ਇੱਕ ਰਸਤਾ ਜਿਹੜਾ ਜਾਂਦਾ ਹੈ ਸਾਰਾ ਅੱਧਾ ਕਿਲੋਮੀਟਰ ਜਿਹੜਾ ਉਹ ਦੱਖਣ ਵਾਲੇ ਪਾਸੇ ਹੈ। ਮੰਦਰ ਬੜਾ ਸੋਹਣਾ ਔਰ ਉਹਦਾ ਇੱਕ ਆਪਣਾ ਸਾਈਨ ਬੋਰਡ ਅਸੀਂ ਜਿਹੜਾ ਉਹ ਬੋਰਡ 'ਤੇ ਆਪਣਾ ਕੰਧ ਸੜਕ ਦੇ ਉੱਤੇ ਵੀ ਲਗਵਾਇਆ ਹੋਇਆ।
ਸ਼ੁਕਰੀਆ ਭਾਜੀ, ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
ਸੋ ਇਹ ਪ੍ਰਬੰਧਕ ਕਮੇਟੀ ਹੈ ਜੀ, ਜਿਹੜੇ ਦੱਸ ਰਹੇ ਨੇ ਕਿ ਬਾਬਾ ਲਾਲ ਜੀ ਦੀ ਕਿਰਪਾ ਦੇ ਨਾਲ ਜਿਹੜਾ ਵਾ ਜੀ ਦਸਵਾਂ ਮੂਰਤੀ ਸਥਾਪਨਾ ਦਿਵਸ ਮਨਾਇਆ ਗਿਆ ਵਾ। ਸੋ ਕਹਿ ਰਹੇ ਨੇ ਵੀ ਆਉਣ ਵਾਲੇ ਸਮੇਂ 'ਚ ਵੀ ਇਦਾਂ ਹੀ ਜਿਹੜਾ ਇਹ ਸਮਾਗਮ ਜਿਹੜੇ ਚੱਲਦੇ ਰਹਿਣਗੇ ਔਰ ਮਹਾਰਾਜ ਰਾਮ ਸੁੰਦਰ ਦਾਸ ਜਿਹੜੇ ਜੀ ਆਪਣੀ ਸੰਗਤਾਂ ਨੂੰ, ਸ਼ਰਧਾਲੂਆਂ ਨੂੰ ਆਸ਼ੀਰਵਾਦ ਦਿੰਦੇ ਰਹਿਣਗੇ। ਸੋ ਅਸੀਂ ਤੁਹਾਨੂੰ ਅੱਜ ਦਰਸ਼ਨ ਕਰਾਏ ਆ ਜੀ, ਭਗਵਾਨ ਦੇ ਦਰਸ਼ਨ ਕਰਾਏ ਆ, ਲਾਲ ਦੁਆਰੇ ਦਰਸ਼ਨ ਕਰਾਏ ਆ। ਸਾਡੀ ਕੋਸ਼ਿਸ਼ ਅਗਾਂਹ ਵੀ ਜਾਰੀ ਰਹੇਗੀ। ਸੋ ਇੱਕ ਬੇਨਤੀ ਹੈ ਵੀ ਤੁਸੀਂ ਵੱਧ ਤੋਂ ਵੱਧ ਜਿਹੜੀ ਸਾਡੀ ਵੀਡੀਓ ਹੁੰਦੀ ਹੈ ਜੀ, ਉਹਨਾਂ ਨੂੰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਸ਼ੇਅਰ ਕਰਨ ਦੇ ਨਾਲ ਤੁਹਾਡਾ ਜਿਹੜਾ ਵਾ ਜੀ ਹਰੇਕ ਘਰ ਤੱਕ ਪਹੁੰਚੇਗੀ ਔਰ ਹਰੇਕ ਬੰਦਾ ਜਿਹੜਾ ਵਾ ਜੀ, ਹਰੇਕ ਸ਼ਰਧਾਲੂ ਜਿਹੜਾ ਵਾ ਦਰਸ਼ਨ ਕਰ ਸਕੇਗਾ ਜੀ। ਸੋ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹਰੇਕ ਵਿਅਕਤੀ, ਹਰੇਕ ਘਰ ਤੱਕ ਜਿਹੜੀ ਹੈ ਜੀ ਬਾਬਾ ਲਾਲ ਜੀ ਦੀ ਕਿਰਪਾ ਜਿਹੜੀ ਪਹੁੰਚ ਸਕੇ ਜੀ। ਸੋ ਪਠਾਨ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।